ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚੈਨਲ Desh Duniya, ਮੈਂ ਹਾਂ ਜੀ ਸੁਰਿੰਦਰ ਛਿੰਦਾ। ਅੱਜ ਇੱਕ ਗਰੀਬ ਪਰਿਵਾਰ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਜੋ ਬਹੁਤ ਹੀ ਮੁਸ਼ਕਲ ਦੇ ਵਿੱਚ ਨੇ। ਉਹ ਬਿਮਾਰ ਹੈ, ਉਹਨਾਂ ਦੀ ਜਿਹੜੀ ਕਿਡਨੀ ਆ ਉਹ ਵੀ ਫੇਲ ਹੋ ਚੁੱਕੀ ਹੈ ਤੇ ਡਾਇਲਸਿਸ ਵਗੈਰਾ ਵੀ ਹੋ ਰਹੀ ਹੈ। ਬਹੁਤ ਹੀ ਗਰੀਬ ਪਰਿਵਾਰ ਆ, ਤੁਹਾਡੀ ਗੱਲਬਾਤ ਕਰਾਉਂਦੇ ਹਾਂ ਉਹਨਾਂ ਨਾਲ। ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਸ਼ੰਕਰ ਹੈ ਜੀ।
ਤੇ ਸਰ, ਕੀ ਪ੍ਰੋਬਲਮ ਆ ਰਹੀ ਤੁਹਾਨੂੰ?
ਮੈਨੂੰ 3 ਸਾਲ ਤੋਂ ਕਿਡਨੀ ਦੀ ਪ੍ਰੋਬਲਮ ਹੈ ਜੀ।
ਜੀ।
ਮੈਂ ਕਿਡਨੀ ਦੀ ਪ੍ਰੋਬਲਮ ਦੇ ਕਰਕੇ ਕਿਤੇ ਜਾਂਦਾ ਨਹੀਂ ਖਾਣ ਕਮਾਉਣ ਨੂੰ। ਮੇਰੇ ਆਹ ਦੇਖੋ ਹਾਲਤ ਜੀ, ਪੈਰ ਸੁੱਜੇ ਪਏ ਹੈਗੇ।
ਅੱਛਾ ਜੀ।
ਆਹ ਦੇਖੋ ਜੀ, ਡਾਇਲਸਿਸ ਹੁੰਦੀ ਮੇਰੀ 2 ਮਹੀਨੇ ਤੋਂ।
ਜੀ।
ਹਾਂਜੀ, ਤੇ ਮੈਂ ਬਹੁਤ ਪਰੇਸ਼ਾਨ ਹਾਂ, ਮੈਨੂੰ ਕਿਡਨੀ ਦੀ ਲੋੜ ਹੈ।
ਠੀਕ ਹੈ।
ਮੈਨੂੰ ਕਿਡਨੀ 'ਚ ਮਤਲਬ ਮਿਲ ਜਾਵੇ। ਮੇਰੇ ਛੋਟੇ ਛੋਟੇ ਤਿੰਨ ਚਾਰ ਬੱਚੇ ਹੈਗੇ।
ਜੀ।
ਇਹਨਾਂ ਦੀ ਪਰਵਰਿਸ਼ ਹੋਣ ਵਾਸਤੇ ਮੈਨੂੰ ਕਿਡਨੀ ਦੀ ਲੋੜ ਹੈ।
ਜੀ।
ਹਾਂਜੀ, ਮੈਨੂੰ ਸਕੂਲ ਦਾ ਵੀ ਇਹਨਾਂ ਦਾ ਖਰਚਾ ਚਾਹੀਦਾ ਹੈਗਾ, ਖਾਣ ਪੀਣ ਨੂੰ ਵੀ ਚਾਹੀਦਾ ਹੈਗਾ ਜੀ। ਮਤਲਬ ਹੈ ਨਹੀਂ ਮੇਰੇ ਕੋਲ ਕੁਝ ਵੀ।
ਜੀ।
ਹਾਂਜੀ, ਮੈਂ ਬਹੁਤ ਪਰੇਸ਼ਾਨ ਹਾਂ 3 ਸਾਲ ਤੋਂ।
ਤੁਹਾਡੀ ਹੈਲਪ ਵਾਸਤੇ ਕੋਈ ਸੰਸਥਾ
ਹੈਲਪ ਵਾਸਤੇ ਹਾਂਜੀ, ਮੈਨੂੰ ਹੈਲਪ ਵਾਸਤੇ ਸੰਸਥਾ ਦੀ ਲੋੜ ਹੈ।
ਥੋੜ੍ਹਾ ਜੀ। ਹਾਂਜੀ ਭੈਣ ਜੀ, ਕੀ ਕਹਿਣਾ ਚਾਹੁੰਦੇ ਤੁਸੀਂ? ਤੁਹਾਡੇ ਜਿਹੜੇ ਹਸਬੈਂਡ ਆ ਉਹ ਕਾਫੀ ਬਿਮਾਰ ਹੈਗੇ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਹਾਂ, ਬਸ ਜੀ, ਮੈਨੂੰ ਤਾਂ ਹੋਰ ਕੁਝ ਨਹੀਂ ਚਾਹੀਦਾ, ਬਸ ਇਹਨਾਂ ਦੀ ਜ਼ਿੰਦਗੀ ਬਖਸ਼ੀ ਜਾਵੇ, ਬਸ ਇਹੀ ਬਹੁਤ ਮੇਰੇ ਲਈ। ਕੁਝ ਨਹੀਂ ਚਾਹੀਦਾ, ਬਸ ਮੇਰੇ ਛੋਟੇ ਛੋਟੇ ਬੱਚੇ ਨੇ, ਇਹਨਾਂ ਦੀ ਪੜ੍ਹਾਈ ਲਿਖਾਈ ਵਾਸਤੇ ਕੁਝ ਸੇਵਾ ਹੋ ਕਰ ਦਿਓ ਬਸ।
ਕਿਡਨੀ ਦੀ ਲੋੜ ਹੈ।
ਕਿਡਨੀ ਦੀ ਬਹੁਤ ਜ਼ਿਆਦਾ ਜ਼ਰੂਰਤ ਹੈਗੀ ਹੈ ਸਾਨੂੰ।
ਸਾਨੂੰ ਕਿਡਨੀ ਦੀ ਲੋੜ ਹੈ ਜੀ ਜ਼ਿਆਦਾ।
ਇਹ ਸਨ ਗਰੀਬ ਪਰਿਵਾਰ ਜੋ ਉਹਨਾਂ ਨੇ ਆਪਣਾ ਦੁੱਖ ਦੱਸਿਆ ਵਾ। ਸਾਡੇ ਕੋਲ ਐਨਜੀਓ ਤੋਂ ਭਾਈ ਸਾਹਿਬ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆਪਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡੇ ਵੱਲੋਂ ਅੱਜ ਇੱਥੇ ਪਹੁੰਚੇ ਗਏ ਹੋ, ਉਹ ਭਾਈ ਸਾਹਿਬ ਕਹਿੰਦੇ ਕਾਫੀ ਬਿਮਾਰ ਹੈ, ਕਿਡਨੀ ਲੋੜ ਨੂੰ, ਕਿਸ ਤਰ੍ਹਾਂ ਉਹਨਾਂ ਦੀ ਹੈਲਪ ਕਰੋਗੇ ਉਹਨਾਂ ਦੀ?
ਮੈਂ ਮਹੇਸ਼ ਵਰਮਾ, ਪ੍ਰੈਜ਼ੀਡੈਂਟ ਨਿਸਵਾਰਥ ਸੇਵਾ ਸੰਸਥਾ। ਅੱਜ ਸਾਡੀ ਸੰਸਥਾ ਨੂੰ ਇੱਕ ਰਿਕੁਐਸਟ ਆਈ ਸੀਗੀ ਜੀ, ਤੇ ਇੱਕ ਪੇਸ਼ੈਂਟ ਸੀਗਾ ਸ਼ੰਕਰ ਨਾਮ ਦਾ, ਸੰਜੇ ਗਾਂਧੀ ਕਲੋਨੀ ਤਾਜਪੁਰ ਰੋਡ ਤੇ। ਤੇ ਕਿਸੇ ਨੇ ਇਹਨਾਂ ਦੇ ਰੈਫਰੈਂਸ ਦਿੱਤਾ ਸਾਨੂੰ ਵੀ ਉਹਨਾਂ ਨੂੰ ਪਿਛਲੇ 2-3 ਸਾਲਾਂ ਤੋਂ ਪ੍ਰੋਬਲਮ ਆ ਰਹੀ ਹੈ ਕਿਡਨੀ ਦੀ।
ਜੀ।
ਦੋਨੋਂ ਕਿਡਨੀਆਂ ਫੇਲ ਹੋ ਚੁੱਕੀਆਂ ਉਹਨਾਂ ਦੀਆਂ, ਤੇ ਹੁਣ ਪਿਛਲੇ ਲਗਭਗ 2 ਮਹੀਨਿਆਂ ਤੋਂ ਡਾਇਲਿਸਿਸ ਤੇ ਵੀ ਹੈਗੇ ਨੇ, ਔਰ ਘਰ ਦੇ ਵਿੱਚ ਕਮਾਉਣ ਵਾਲੇ ਇਹੀ ਨੇ, ਹੋਰ ਕੋਈ ਹੈ ਵੀ ਹੈ ਨਹੀਂ। ਤਿੰਨ ਬੱਚੇ ਉਹਨਾਂ ਦੇ ਛੋਟੇ ਛੋਟੇ, ਤੇ ਕਮਾਉਣ ਵਾਲਾ ਕੋਈ ਵੀ ਨਹੀਂ ਹੈਗਾ, ਤੇ ਬਹੁਤ ਜ਼ਿਆਦਾ ਪ੍ਰੋਬਲਮ ਦੇ ਵਿੱਚ ਹੈ ਇਹ ਪਰਿਵਾਰ। ਔਰ ਸਾਡੀ ਸੰਸਥਾ ਨੂੰ ਗੁਜ਼ਾਰਿਸ਼ ਕੀਤੀ ਕਿ ਸਾਡੀ ਹੈਲਪ ਵੀ ਕੀਤੀ ਜਾਵੇ, ਤਾਂ ਅਸੀਂ ਰਾਸ਼ਨ ਪਾਣੀ ਵੱਲੋਂ ਵੀ ਇਹਨਾਂ ਦੀ ਹੈਲਪ ਕਰਾਂਗੇ, ਔਰ ਪਲੱਸ ਸਾਡੀ ਸੰਸਥਾ ਰਾਹੀਂ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਜੋ ਵੀ ਬੰਦਾ ਜਾਂ ਜੋ ਵੀ ਇਨਸਾਨ ਇਸ ਵੀਡੀਓ ਨੂੰ ਦੇਖ ਰਿਹਾ ਜਾਂ ਵੱਧ ਤੋਂ ਵੱਧ ਸ਼ੇਅਰ ਵੀ ਕਰਨੀ ਆ ਔਰ ਅੱਗੇ ਤੋਂ ਅੱਗੇ ਇਹ ਵੀ ਗੁਜ਼ਾਰਿਸ਼ ਵੀ ਕਰਨੀ ਹੈ ਕਿ ਅਗਰ ਕੋਈ ਕਿਡਨੀ ਡੋਨੇਟ ਕਰ ਸਕਦਾ ਤਾਂ ਇਸ ਪਰਿਵਾਰ ਦੀ ਹੈਲਪ ਵੀ ਜ਼ਰੂਰ ਕਰੇ ਔਰ ਇਹਦੇ ਇਲਾਜ ਦੇ ਵਿੱਚ ਵੀ ਅਗਰ ਜੇ ਕੋਈ ਖਰਚਾ ਆਏਗਾ, ਸਾਡੀ ਵੀ ਸੰਸਥਾ ਹੈਲਪ ਕਰੇਗੀ। ਔਰ ਵੱਧ ਤੋਂ ਵੱਧ ਡੋਨਰ ਹੈ ਜਿਹੜੇ ਆ ਕੇ ਇਹਨਾਂ ਦੇ ਚੈਨਲ ਰਾਹੀਂ ਵੀ, ਅਸੀਂ ਸੁਰਿੰਦਰ ਭਾਜੀ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਕਿ ਜੋ ਅੱਜ ਸਾਡੀ ਇੱਕ ਵਾਸਤੇ ਆ ਕੇ ਇਹਨਾਂ ਨੇ ਕਵਰੇਜ ਕੀਤੀ ਔਰ ਚੈਨਲ ਰਾਹੀਂ ਵੀ ਅਸੀਂ ਧੰਨਵਾਦ ਕਰ ਰਹੇ ਹਾਂ ਸਾਰਿਆਂ ਦਾ ਕਿ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ ਵੱਧ ਤੋਂ ਵੱਧ, ਇਹੀ ਸਾਡੀ ਗੁਜ਼ਾਰਿਸ਼ ਹੈ ਜੀ।
ਇਹ ਸਨ ਜੋ ਸੰਸਥਾ ਤੋਂ ਪਹੁੰਚੇ ਸੀ, ਹੋਰ ਵੀ ਵੀਰ ਸਾਡੇ ਨਾਲ ਪਹੁੰਚਿਆ। ਹਾਂਜੀ ਭਾਈ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਅੱਜ ਇੱਥੇ ਪਹੁੰਚੇ ਹੋ?
ਭਾਈ ਇਹੀਓ ਮੈਂ ਕਹਿ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਇਹੀਓ ਕਹਿਣਾ ਚਾਹੁੰਦਾ ਜੀ, ਪਰ ਗਰੀਬ ਪਰਿਵਾਰ ਦੀ ਮਦਦ ਹੋਣੀ ਚਾਹੀਦੀ।
ਜੀ।
ਠੀਕ ਹੈ, ਬਾਕੀ ਸਾਡੇ ਸੰਸਥਾ ਦੇ ਮੈਂਬਰ ਵੀ ਹੈਗੇ, ਸਾਰੇ ਹੈਗੇ, ਉਹ ਵੀ ਅਸੀਂ ਮਦਦ ਕਰਾਂਗੇ ਜਿੰਨੀ ਵੱਧ ਚੜ੍ਹ ਕੇ ਹੋਏਗੀ। ਬਾਕੀ ਅੱਗੇ ਲੋਕਾਂ ਅਪੀਲ ਕਰਦੇ ਹੋ ਵੀ ਉਹ ਵੀ ਥੋੜ੍ਹਾ ਬਹੁਤ ਸਹਿਯੋਗ ਕਰਨ ਜੀ।
ਇਹ ਸਨ ਭਾਈ ਸਾਹਿਬ ਜੋ ਪਹੁੰਚੇ ਸੀਗੇ। ਇਹ ਦਿਖਾ ਰਹੇ ਤੁਹਾਨੂੰ ਗਰੀਬ ਪਰਿਵਾਰ, ਇਹ ਹੈਲਪ ਦੀ ਗੁਹਾਰ ਲਗਾ ਰਹੇ ਨੇ ਤੇ ਸਰ ਉਹ ਸੰਸਥਾ ਸਾਡੇ ਭਾਜੀ ਮੁਕੇਸ਼ ਭਾਈ ਪਹੁੰਚੇ ਆ, ਉਹ ਉਹਨਾਂ ਨੂੰ ਆਸ਼ਵਾਸਨ ਦੇ ਰਹੇ ਆ ਵੀ ਜ਼ਰੂਰ ਇਹਨਾਂ ਦੀ ਹੈਲਪ ਹੋਊਗੀ। ਅਸੀਂ ਵੀ ਆਸ ਕਰਦੇ ਹਾਂ ਸਾਰੇ ਦਰਸ਼ਕਾਂ ਨੂੰ ਵੀ ਇਸ ਭਾਈ ਸਾਹਿਬ ਦੀ ਵੱਧ ਚੜ੍ਹ ਕੇ ਹੈਲਪ ਕੀਤੀ ਜਾਵੇ ਕਿ ਜੋ ਉਹਨਾਂ ਦਾ ਛੋਟਾ ਛੋਟਾ ਪਰਿਵਾਰ ਆ, ਦੇਖੋ ਛੋਟੇ ਬੱਚੇ ਹੈਗੇ ਆ, ਉਹਨਾਂ ਦੀ ਪੜ੍ਹਾਈ ਖਰਾਬ ਹੋ ਰਹੀ ਆ, ਜੋ ਉਹਨਾਂ ਦੇ ਮਿਸਿਜ ਆ ਉਹ ਵੀ ਗੁਹਾਰ ਲਗਾ ਰਿਹਾ ਹੈ ਹੈਲਪ ਦੀ। ਤੇ ਅਸੀਂ ਜਨਤਾ ਨੂੰ ਇਹੀ ਅਪੀਲ ਕਰਾਂਗੇ ਕਿ ਇਹਨਾਂ ਦੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ। ਅਗਲੀ ਅਪਡੇਟ ਲੈ ਕੇ ਤੁਹਾਨੂੰ ਜ਼ਰੂਰ ਮਿਲਾਂਗੇ। ਦੇਖਦੇ ਰਹੋ ਚੈਨਲ Desh Duniya. Thank you.